ਜ਼ਿਲ੍ਹੇ ਦੀਆਂ ਦਾਣਾ ਮੰਡੀਆਂ ਵਿੱਚ ਝੋਨੇ ਦੀ 5 ਲੱਖ 14647 ਮੀਟਰਕ ਟਨ ਆਮਦ ਵਿੱਚੋਂ 4 ਲੱਖ 96598 ਮੀਟਰ ਟਾਂਦੀ ਖਰੀਦ ਹੋ ਚੁੱਕੀ ਹੈ ਇਸ ਬਾਰੇ ਜ਼ਿਲ੍ਹਾ ਮੰਡੀ ਅਫਸਰ ਜਸਵਿੰਦਰ ਸਿੰਘ ਰਿਆੜ ਨੇ ਦੱਸਿਆ ਕਿ ਬੀਤੀ ਦੇਰ ਸ਼ਾਮ ਤੱਕ ਜ਼ਿਲ੍ਹੇ ਭਾਰਦੀਆਂ ਮੰਡੀਆਂ ਵਿੱਚ 514647 ਮੀਟਰਕ ਟਨ ਝੋਨੇ ਦੀ ਆਮਦ ਦਰਜ ਕੀਤੀ ਗਈ ਜਿਸ ਵਿੱਚੋਂ 496598 ਮੀਟਰ ਟਨ ਝੋਨੇ ਦੀ ਖਰੀਦ ਕੀਤੀ ਜਾ ਚੁੱਕੀ ਹੈ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਜਿੱਥੇ ਕਿਤੇ ਓਨਕੀਆਂ ਪਾਈਆਂ ਗਈਆਂ ਕਿਤੇ ਆੜਤੀਆਂ ਵੱਲੋਂ ਗਲਤੀ ਕੀਤੀ ਗਈ ਆ ਉੱਥੇ ਅਸੀਂ ਜੁਰਮਾਨੇ ਪਾਏ ਨੇ ਇਹ ਮਿਸਾਲ ਦੇ ਤੌਰ ਤੇ 60000 ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਮਾਰਕ ਕਮੇਟੀ ਚ ਪਾਏ ਸੀ ਬਿਨਾਂ ਖਰੀਦ ਤੋਂ ਬਾਰਦਾਨੇ ਵਿੱਚ ਸਰਕਾਰੀ ਬਾਰਦਾਨੇ ਚ ਉਹਨਾਂ ਨੇ ਏਜੰਸ ਕਿਸਾਨਾਂ ਦੀ ਭਰ ਦਿੱਤੀ ਸੀ ਹੈਡ ਆਫਸ ਦੇ ਜਿਹੜੇ ਉਡਣ ਦਸਤੇ ਫਲਾਈਂਗ ਸਕੁਐਡ ਵੱਲੋਂ ਵੀ 80000 ਦੇ ਕਰੀਬ ਸ਼ੈਦਰਾਂ ਦੇ ਉੱਤੇ ਜੁਰਮਾਨੇ ਪਾਏ ਨੇ ਉਹ ਵੀ ਉਹਨਾਂ ਦੀਆਂ ਕੁਝ ਊਣ ਕਾਇਆਂ ਸੀ ਕੁਝ ਰੇਟ ਘੱਟ ਲੱਗਾ ਸੀਗਾ ਇਸ ਤੋਂ ਇਲਾਵਾ ਵੱਖ-ਵੱਖ ਮਾਰਕਟ ਕਮੇਟੀਆਂ ਵੱਲੋਂ ਵੀ ਸਖਤਰ ਸਹਿਬਾਨਾਂ ਵੱਲੋਂ ਜੁਰਮਾਨੇ ਪਾਏ ਗਏ ਨੇ ਤੇ ਉਹ ਵੀ ਤਕਰੀਬਨ ਲੱਖ ਦੇ ਨੇੜੇ ਬੰਦੇ ਨੇ ਤੇ ਲਿਫਟਿੰਗ ਸਾਡੀ ਵਧੀਆ ਚੱਲ ਰਹੀ ਆ ਸਾਨੂੰ ਕੋਈ ਹੋਰ ਮੁਸ਼ਕਲ ਨਹੀਂ ਆ ਰਹੀ ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਵਾ ਉਹ ਪਿਛਲੇ ਪਾਸੇ ਹਲ ਵਧ ਰਿਹਾ ਵਾ ਲਾਸਟ ਹੀ ਕੁਝ ਦਿਨਾਂ ਤੱਕ ਪਰਚੇਜ ਹੋਊਗੀ ਤੇ ਅਸੀਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੌਇਸਚਰ ਦੀਆਂ ਆ ਰਹੀਆਂ ਸੀ ਉਹਦੇ ਸਬੰਧ ਵਿੱਚ ਅਸੀਂ ਮੁੱਖ ਦਫ਼ਤਰ ਨੂੰ ਅਪੀਲ ਕੀਤੀ ਆ ਤੇ ਸਾਨੂੰ 40 ਮੌਇਸਚਰ ਮੀਟਰ ਦੁਬਾਰਾ ਨਵੇਂ ਸਾਨੂੰ ਲੈ ਕੇ ਮੁੱਖ ਦਫ਼ਤਰ ਭੇਜ ਰਿਹਾ ਵਾ ਉਹ ਅੱਜ ਹੀ ਕੱਲ ਦੀ ਮੇਰੀ ਡੀਜੀਐਮ ਸਾਹਿਬ ਨਾਲ ਗੱਲ ਹੋਈ ਸੀਗੀ ਉਹ ਅੱਜ ਸਾਡੇ ਕੋਲ ਪਹੁੰਚ ਜਾਣਗੇ ਜਿਹੜੀਆਂ ਕਿਤੇ ਮੰਡੀਆਂ ਚ ਮਾਸਟਰ ਦੀ ਸਾਨੂੰ ਨਵੀਂ ਦੀ ਆ ਰਹੀ ਆ ਮੁਸ਼ਕਲ ਉਹ ਵੀ ਅਸੀਂ ਠੀਕ ਕਰ ਦਵਾਂਗੇ ਤਾਂ ਕਿ ਕਿਸਾਨ ਵੀਰਾਂ ਨੂੰ ਮੰਡੀ ਬੋਰਡ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਉਹਨਾਂ ਦੀ ਜਿੰਸ ਦਾ ਉਹਨਾਂ ਨੂੰ ਪੂਰਾ ਪੂਰਾ ਰੇਟ ਮਿਲੇ ਤੇ ਕੱਟ ਦੀ ਕੋਈ ਮੁਸ਼ਕਲ ਨਹੀਂ ਆ ਰਹੀ ਸਗੋਂ ਇਸ ਵਾਰ ਤੇ ਜਿਹੜੀ ਸੈਲਰ ਇੰਡਸਟਰੀ ਆ ਇਹਦੇ ਵਿੱਚ ਵੀ ਪੈਡੀ ਦੀ ਥੋੜੀ ਕਹਿ ਸਕਦੇ ਆਪਾਂ ਖਿੱਚਵਾ ਤੇ 17 ਮੌਸਰ ਤੋਂ ਉੱਪਰ ਵੀ ਪੂਰਾ ਰੇਟ ਮਿਲ ਰਿਹਾ ਵਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਟ ਦੀ ਮੁਸ਼ਕਲ ਨਹੀਂ ਆ ਰਹੀ ਜਿੱਥੇ ਕਿਤੇ ਸਾਨੂੰ ਜਿਹੜੀ ਬਾਰਡਰ ਬੈਲਟ ਸੀਗੀ ਜਿੱਥੇ ਹੜ੍ਹਾਂ ਦੀ ਜਿਆਦਾ ਮਾਰ ਪਈ ਆ ਉੱਥੇ ਉੱਥੇ ਭਾਰਤ ਸਰਕਾਰ ਵੱਲੋਂ ਟੀਮਾਂ ਭੇਜੀਆਂ ਗਈਆਂ ਨੇ ਉਹ ਜਿਹੜਾ ਡੈਮੇਜਡ ਡਿਸਕਲਰ ਦੇ ਸੈਂਪਲ ਲੈ ਕੇ ਗਏ ਨੇ ਮਾਨਜੋਗ ਡੀਸੀ ਸਾਹਿਬ ਜੀ ਦੇ ਦੇਸ਼ਾਂ ਦੇ ਅਨਸਾਰ ਸਾਰੇ ਜ਼ਿਲ੍ਹੇ ਦੇ ਅਫਸਰ ਉੱਥੇ ਮੌਕੇ ਤੇ ਗਏ ਸੀਗੇ ਤੇ ਉਹ ਸੈਂਪਲਿੰਗ ਲਈ ਉਹ ਦਿੱਲੀ ਲੈ ਕੇ ਗਏ ਨੇ ਅਜੇ ਉਹਨਾਂ ਦੀ ਰਿਪੋਰਟ ਨਹੀਂ ਆਈ ਤੇ ਉਸ ਅਨਸਾਰ ਜਿਹੜੀ ਰਿਲੈਕਸੇਸ਼ਨ ਸੈਲਰ ਇੰਡਸਟਰੀ ਨੂੰ ਦੇਣੀ ਆ ਉਹ ਭਾਰਤ ਸਰਕਾਰ ਵੱਲੋਂ ਦੇਣੀ ਆ ਜ ਦਿੱਤੀ ਜਾਣੀ ਆ ਸਾਡੇ ਲੈਵਲ ਦੇ ਉੱਤੇ ਕੋਈ ਵੀ ਡੈਮੇਜ ਡਿਸਕਲਰ ਦੀ ਇੰਨੀ ਜ਼ਿਆਦਾ ਗੰਭੀਰ ਸਮੱਸਿਆ ਨਹੀਂ ਆਈ ਜਿਹੜਾ ਇਹਦਾ ਹੱਲ ਵਾ ਭਾਰਤ ਸਰਕਾਰ ਵੱਲੋਂ ਕੀਤਾ ਜਾਣਾ ਵਾ ਤੇ ਨਮੀ ਦੇ ਮਸਲੇ ਦੇ ਉੱਤੇ ਕੋਈ ਵੀ ਕਟਕਸਾਨਾ ਨੂੰ ਨਹੀਂ ਲਗਾਇਆ ਜਾ ਰਿਹਾ